ਜੋ ਉਹਨਾਂ ਨੇ ਮੈਨੂੰ ਘਰੇ ਬੈਠੀ ਨੂੰ ਹੀ ਦਾ- ਜੋਤ ਦੇ ਵਿੱਚੋਂ ਉਹਨਾਂ ਨੇ ਮੈਨੂੰ ਆਪਦੇ ਦਰਸ਼ਨ ਦਿੱਤੇ। ਇਸ ਕਰਕੇ ਮੇਰਾ ਬਾਬਾ ਜੀ ਤੇ ਹੋਰ ਵੀ ਅਟਲ ਵਿਸ਼ਵਾਸ ਵੱਧ ਗਿਆ ਵਾ। ਹੁਣ ਮੈਂ ਇਹੀ ਸੋਚਦੀ ਆ ਵੀ ਜੋ ਕੁਝ ਵੀ ਹੈਗੀ ਆ, ਮੈਂ ਸਿਰਫ ਬਾਬਾ ਜੀ ਵਾਸਤੇ ਹੀ ਆ। ਤੇ ਮੈਨੂੰ ਜੇ ਘਰ ਵੀ ਹੁੰਦੇ, ਮੈਨੂੰ ਖਿੱਚ ਰਹਿੰਦੀ ਵੀ ਮੈਂ ਕਦੋਂ ਬਾਬਾ ਜੀਆਂ ਦੇ ਦਰ ਤੇ ਜਾਵਾਂ ਤੇ ਚੁਪਹਿਰਾ ਸਾਹਿਬ ਕੱਟਾਂ ਤੇ ਆਪਦੀ ਹਾਜ਼ਰੀ ਲਵਾਵਾਂ ਜਾ ਕੇ। ਮੈਂ ਜੋ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮਹਾਰਾਜ ਜੀ ਮੇਰੇ ਤੇ ਇੰਨੀ ਕਿਰਪਾ ਕਰਨਗੇ, ਪਰ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਆ ਨਾ, ਬਹੁਤ ਜ਼ਿਆਦਾ ਕਿਰਪਾ ਕੀਤੀ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ?
ਜੀ, ਮੈਨੂੰ ਤਿੰਨ ਮਹੀਨੇ ਹੋ ਗਏ ਇੱਥੇ ਆਉਂਦੇ।
ਤਿੰਨ ਮਹੀਨੇ ਹੋ ਗਏ ਬਾਬਾ ਦੀਪ ਸਿੰਘ ਜੀ। ਤੇ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਏ ਹੋ, ਕਿੰਨਾ ਕੁ ਆਨੰਦ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਆਨੰਦ ਮਹਿਸੂਸ ਹੋ ਰਿਹਾ ਵਾ ਤੇ ਮੈਨੂੰ ਜੇ ਘਰ ਵੀ ਹੁੰਦੇ, ਮੈਨੂੰ ਖਿੱਚ ਰਹਿੰਦੀ ਵੀ ਮੈਂ ਕਦੋਂ ਬਾਬਾ ਜੀਆਂ ਦੇ ਦਰ ਤੇ ਜਾਵਾਂ ਤੇ ਚੁਪਹਿਰਾ ਸਾਹਿਬ ਕੱਟਾਂ ਤੇ ਆਪਦੀ ਹਾਜ਼ਰੀ ਲਵਾਵਾਂ ਜਾ ਕੇ। ਤੇ ਬਾਬਾ ਜੀ ਨੇ ਚਮਤਕਾਰ ਕੀਤਾ ਵਾ, ਮੈਨੂੰ ਨਾ ਜੋਤ ਦੇ ਵਿੱਚੋਂ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ। ਮੈਂ ਜੋ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮਹਾਰਾਜ ਜੀ ਮੇਰੇ ਤੇ ਇੰਨੀ ਕਿਰਪਾ ਕਰਨਗੇ, ਪਰ ਬਾਬਾ ਦੀਪ ਸਿੰਘ ਜੀ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਆ ਨਾ, ਬਹੁਤ ਜ਼ਿਆਦਾ ਕਿਰਪਾ ਕੀਤੀ ਆ। ਜੋ ਉਹਨਾਂ ਨੇ ਮੈਨੂੰ ਘਰੇ ਬੈਠੀ ਨੂੰ ਹੀ ਦਾ- ਜੋਤ ਦੇ ਵਿੱਚੋਂ ਉਹਨਾਂ ਨੇ ਮੈਨੂੰ ਆਪਦੇ ਦਰਸ਼ਨ ਦਿੱਤੇ। ਇਸ ਕਰਕੇ ਮੇਰਾ ਬਾਬਾ ਜੀ ਤੇ ਹੋਰ ਵੀ ਅਟਲ ਵਿਸ਼ਵਾਸ ਵੱਧ ਗਿਆ ਵਾ। ਹੁਣ ਮੈਂ ਇਹੀ ਸੋਚਦੀ ਆ ਵੀ ਜੋ ਕੁਝ ਵੀ ਹੈਗੀ ਆ, ਮੈਂ ਸਿਰਫ ਬਾਬਾ ਜੀ ਵਾਸਤੇ ਹੀ ਆ। ਆਪਦੀ ਸਾਰੀ ਜ਼ਿੰਦਗੀ ਮੈਂ ਬਾਬਾ ਜੀ ਦੇ ਨਾਂ ਲਾਤੀ ਆ ਬਸ ਜੀ।
ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਨਹੀਂ ਜੀ, ਪਹਿਲਾਂ ਨਾਲੋਂ ਤੇ ਹੁਣ ਦੇ ਜੀਵਨ ਵਿੱਚ ਮੇਰੇ ਬਹੁਤ ਬਦਲਾਅ ਆਇਆ ਵਾ। ਮੈਨੂੰ ਬਾਬਾ ਜੀਆਂ ਨੇ ਮੇਰੇ ਘਰ 'ਚ ਇੰਨੀ ਕਿਰਪਾ ਕੀਤੀ ਹੈ, ਜੋ ਮੇਰੇ ਘਰ 'ਚ ਨਹੀਂ ਵੀ ਸੀ ਨਾ, ਉਹ ਵੀ ਮੈਨੂੰ ਬਾਬਾ ਜੀਆਂ ਨੇ ਘਰ ਦੇ ਵਿੱਚ ਖੁਸ਼ੀਆਂ ਦਿੱਤੀਆਂ ਨੇ, ਹਨਾ। ਮੈਂ ਤੇ ਬਹੁਤ ਮਾੜਾ ਟਾਈਮ ਦੇਖਿਆ, ਪਰ ਜਦੋਂ ਦੀ ਮੈਂ ਬਾਬਾ ਜੀਆਂ ਦੇ ਦਰ ਤੇ ਆਈ ਆ ਨਾ, ਬਾਬਾ ਜੀ ਨੇ ਮੈਨੂੰ ਕਹਿੰਦੇ ਹੁੰਦੇ ਝੋਲੀਆਂ ਭਰ ਕੇ ਦਿੱਤਾ ਵਾ, ਜਿਹਦੀ ਮੈਂ ਕਦੇ ਉਮੀਦ ਵੀ ਨਹੀਂ ਕੀਤੀ ਸੀ। ਮੈਨੂੰ ਉਹ ਵੀ ਇੱਥੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਖੁਸ਼ੀਆਂ ਮਿਲੀਆਂ, ਹਨਾ। ਬਸ ਹੁਣ ਇੱਕ ਹੋਰ ਆ, ਉਹ ਬਾਬਾ ਜੀ ਮੇਰੀ ਆਪ ਹੀ ਦਿਲ ਦੀ ਜਾਣਦੇ ਆ। ਉਹ ਵੀ ਬਾਬਾ ਜੀ ਮੈਨੂੰ ਬਹੁਤ ਭਰੋਸਾ ਵੀ ਬਾਬਾ ਜੀ ਉਹ ਵੀ ਨਾ ਮੇਰੀਆਂ ਮਨੋਕਾਮਨਾ ਬਹੁਤ ਛੇਤੀ ਪੂਰੀਆਂ ਕਰਨਗੇ। ਹਾਂਜੀ।
ਕਿਹੜੀਆਂ ਮਨੋਕਾਮਨਾ ਪੂਰੀਆਂ ਹੋਈਆਂ, ਸਾਡੇ ਨਾਲ ਸਾਂਝੀਆਂ ਕਰੋਗੇ?
ਹਾਂਜੀ ਦੀ, ਜਿਵੇਂ ਮੇਰੇ ਘਰ ਦੇ ਵਿੱਚ ਕੁਛ ਵੀ ਨਹੀਂ ਸੀਗਾ, ਹਨਾ। ਮੈਂ ਅੱਠ ਸਾਲ ਬਹੁਤ ਕਿਰਾਏ ਤੇ ਰਹੀ ਹਾਂ, ਮੈਂ ਲੋਕਾਂ ਦਾ ਝਾੜੂ ਪੋਚਾ ਵੀ ਕੀਤਾ, ਜਾਣੀ ਬਹੁਤ ਅਸੀਂ ਮਾੜਾ ਟਾਈਮ ਦੇਖਿਆ। ਤੇ ਮੇਰੀ ਤੇਰਾਂ ਸਾਲ ਦੀ ਬੇਟੀ ਸੀਗੀ ਜੋ ਹੁਣ ਆਹ ਦੁਨੀਆ ਤੇ ਨਹੀਂ ਹੈਗੀ, ਹਨਾ। ਤੇ ਬਸ ਹੁਣ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਬਈ ਉਹ ਉਹ ਮੇਰੀ ਧੀ ਮੈਨੂੰ ਦੁਬਾਰਾ ਵਾਪਸ ਦੇਣਗੇ, ਹਨਾ। ਇਹ ਉਮੀਦ ਲੈ ਕੇ ਮੈਂ ਬਾਬਾ ਜੀਆਂ ਦੇ ਦਰ ਤੇ ਆਉਂਦੀ ਆ ਵੀ ਬਾਬਾ ਜੀ ਤੁਸੀਂ ਤੰਦਰੁਸਤ ਕਰਕੇ ਮੇਰਾ ਬੱਚਾ ਮੈਨੂੰ ਝੋਲੀ ਜ਼ਰੂਰ ਭਰੋਗੇ। ਮੇਰੀ ਜਦੋਂ ਵੀ ਕੁੱਖ ਹਰੀ ਹੋਊਗੀ, ਇਹ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੀ ਹੋਊਗੀ। ਇੰਨਾ ਮੈਨੂੰ ਬਾਬਾ ਜੀਆਂ ਤੇ ਭਰੋਸਾ ਵਾ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ?
ਦੀ ਮੈਂ ਹਰ ਟਾਈਮ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੀ ਰਹਿੰਦੀ ਆ। ਇਹੋ ਜਿਹਾ ਕੋਈ ਸਮਾਂ ਨਹੀਂ, ਕੋਈ ਟਾਈਮ ਨਹੀਂ ਵੀ ਜਦੋਂ ਮੈਂ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਨਾ ਕਰਾਂ। ਮੈਂ ਹਰ ਪਲ ਉਹਨਾਂ ਦਾ ਸ਼ੁਕਰਾਨਾ ਕਰਦੀ ਰਹਿੰਦੀ ਹਾਂ। ਹਾਂਜੀ।
ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦੀ ਆ, ਜੋ ਭੈਣਾਂ ਸੰਗਤਾਂ ਘਰ ਬੈਠੀਆਂ ਨੇ, ਮੈਂ ਤਾਂ ਇਹੀ ਕਹਿੰਦੀ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜੋ, ਠੀਕ ਆ। ਜੋ ਵੀ ਉਹਨਾਂ ਦੀਆਂ ਮਨੋਕਾਮਨਾ ਨੇ, ਇਹ ਦਰ ਤੇ ਆ ਕੇ ਪੂਰੀਆਂ ਹੋਣਗੀਆਂ, ਠੀਕ ਆ। ਮੈਂ ਇਹੀ ਸੰਗਤ ਨੂੰ ਕਹਿੰਦੀ ਆ ਵੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜੋ ਤੇ ਆਪਣੀਆਂ ਜੋ ਵੀ ਦੁੱਖ ਤਕਲੀਫ ਆ, ਬਾਬਾ ਦੀਪ ਸਿੰਘ ਜੀ ਨੂੰ ਦੱਸੋ, ਹੋਰ ਕਿਸੇ ਨੂੰ ਨਾ ਆਪਣੀਆਂ ਤਕਲੀਫਾਂ ਦੱਸੋ, ਕਿਉਂਕਿ ਬਾਬਾ ਦੀਪ ਸਿੰਘ ਜੀ ਨੇ ਜੋ ਆਪਣੀਆਂ ਦਿਲ ਦੀਆਂ ਜਾਣਦੇ ਆ ਤੇ ਆਪਣੇ ਦੁੱਖ ਤਕਲੀਫਾਂ ਨੂੰ ਸਮਝਦੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।